ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਭੈਣ ਭਰਾ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਚ ਹੋਊਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ। ਪਹੁੰਚ ਚੁੱਕੇ ਹਾਂ ਬਾਈ ਗੁਰਸਾਹਿਬ ਸਿੰਘ ਦੇ ਫਾਰਮ ਤੇ, ਪਿੰਡ ਅਲਗੋਂ ਕੋਠੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਪੱਟੀ। ਡਿਟੇਲ ਲੈ ਕੇ ਦਿੰਨੇ ਆ, ਵੀਡੀਓ ਨੂੰ ਐਂਡ ਤੱਕ ਵੇਖਿਓ, ਵੇਖ ਕੇ ਨਰਖ ਪਰਖ ਕਰਕੇ ਤਸੱਲੀ ਲੈ ਕੇ ਜਾਇਓ, ਤੁਹਾਡਾ ਫਰਜ਼ ਬਣਦਾ ਹੈ। ਆਓ ਲਈਏ ਵਧੇਰੇ ਜਾਣਕਾਰੀ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਚੜ੍ਹਦੀ ਕਲਾ?
ਚੜ੍ਹਦੀ ਕਲਾ।
ਹੋਰ ਸੁਣਾਓ?
ਬਹੁਤ ਠੀਕ ਠਾਕ, ਵਧੀਆ।
ਵਧੀਆ ਜੀ। ਨਾਮ ਜੀ?
ਗੁਰਸਾਹਿਬ ਸਿੰਘ।
ਪਿੰਡ?
ਅਲਗੋਂ ਕੋਠੀ।
ਜ਼ਿਲ੍ਹਾ?
ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਠੀਕ ਹੈ ਜੀ। ਤੇ ਮੋਬਾਈਲ ਨੰਬਰ?
6239918407।
ਠੀਕ ਹੈ। ਬਾਈ ਸਾਹਿਬ ਸਿੰਘ, ਇਹ ਕਿੰਨਵਾਂ ਸੂਆ ਵਹਿੜ ਆ ਗਈ ਆਪਣੇ?
ਇਹ ਪਹਿਲੇ ਸੂਏ ਵੀਰ।
ਪਹਿਲਾ ਸੂਆ ਜੀ। ਕਿੰਨਾ ਕੁ ਦੁੱਧ ਭਰੂਗੀ ਤੁਹਾਡੇ ਅੜਕੇ ਨਾਲ?
ਦੁੱਧ ਵੇਖੋ 16-17 ਲੀਟਰ ਤੇ ਭਰਨਾ ਚਾਹੀਦਾ।
ਠੀਕ ਆ। ਕੱਦ ਕਾਠ ਵੱਡਾ ਹਨਾ?
ਕੱਦ ਕਾਠ ਬਹੁਤ ਤਗੜਾ।
ਠੀਕ ਆ ਜੀ। 15-16 ਕਿਲੋ। ਦਿਨ ਕਿੰਨੇ ਰਹਿ ਗਏ?
ਦਿਨ ਤੇਰੇ 12-13 ਖੜੂਗੀ।
ਠੀਕ ਆ। ਖੋਲ ਇਹਨੂੰ ਤੋਰ ਕੇ।
ਲਓ।
ਲਓ ਭਾਈ ਸੱਜਣੋ, ਵੱਡੇ ਢਾਂਚੇ ਦੀ ਆ ਤੇ ਆਪ ਹੀ ਤੁਸੀਂ ਦੇਖ ਸਕਦੇ ਜੇ ਕੱਦ ਕਾਠ ਕਿੱਡਾ ਗਿਆ। ਬਾਕੀ ਕੱਚੀ ਜੇ ਵੈੜ, 10 ਦਿਨ ਦਾ ਸਮਾਂ ਬਾਕੀ ਜਿਹੜਾ ਰਹਿੰਦਾ ਸੂਣ ਵਿੱਚ। ਲਓ ਜੀ, ਲਓ ਜੀ, ਕਿਆ ਬਾਤਾਂ ਜੀ। ਬਾਈ ਸਾਹਿਬ ਸਿੰਘ ਦੇ ਮੋਢਿਆਂ ਤੇ ਜਿਹੜੀ ਆਉਂਦੀ ਆਪੇ ਦੇਖ ਸਕਦੇ ਜੀ। ਲਓ ਜੀ, ਲਓ ਜੀ, ਕੱਦ ਕਾਠ ਦੇਖ ਲਓ ਕਿੱਡਾ ਵੱਡਾ ਏ। ਮੋੜ ਲਿਆਓ ਵੀਰ ਜੀ। ਲਓ ਜੀ, ਦੁੱਧ 16-17 ਕਿਲੋ ਬੜੇ ਆਰਾਮ ਨਾਲ ਜਿਹੜਾ ਪਾਊਗੀ ਹਨਾ।
ਬੜੇ ਆਰਾਮ ਨਾਲ ਜੀ।
ਠੀਕ ਹੈ ਜੀ। ਲਓ ਜੀ, ਦੁੱਧ 16-17 ਕਿਲੋ ਪਾਊਗੀ ਬੜੇ ਆਰਾਮ ਨਾਲ। ਤੇ ਬੰਦ ਹੋਈ। ਵੀਰ ਸਾਹਿਬ ਸਿੰਘ, ਕਿੰਨੇ ਦੀ ਆਪਾਂ ਦੇ ਦੇਣੀ, ਕੀ ਰੇਟ ਰਹਿ ਗਿਆ ਇਹਦਾ?
ਇਹ ਰੇਟ ਆਪਾਂ ਜਾਇਜ਼ ਹੀ ਕਰਨਾ, ਮੁੱਲ 60 ਕਰਦੇ ਆ।
ਅੱਛਾ,
ਹਾਂਜੀ, ਛੱਡ ਦਾਂਗੇ 3000 ਵਿੱਚੋਂ।
ਨਹੀਂ ਉਹ ਖੁੱਲੇ ਛੱਡ ਗਏ,
ਹੋਰ ਹਜ਼ਾਰ ਛੱਡ ਦਾਂਗੇ।
ਪੱਕੇ ਖੁੱਲੇ ਛੱਡ ਗਏ ਆ। ਖੜਕਾ ਖੁੜਕਾ ਆ ਬੜਾ ਹੈ।
ਤੁਸੀਂ ਦੱਸ ਦਿਓ।
ਪੂਰੇ 50 ਹੀ ਕਰ ਦਈਏ, ਜਾਣ ਦੇ ਜਾਣ ਦੇ।
ਨਹੀਂ, 50 ਨਹੀਂ, 52,000 ਹੀ ਦੇ ਦਾਂਗੇ।
ਉਹ ਦੇ ਦੇਈਏ 50 ਦੀ, ਕੁਛ ਨਹੀਂ ਹੁੰਦਾ ਨਾ, ਥੋੜੀ ਛੋੜ ਛੱਪਾ ਕਰ ਦਿਓ ਘਰ ਆਇਆਂ ਨੂੰ।
ਚਲ ਠੀਕ ਹੈ।
ਲਓ ਭਾਈ ਸੱਜਣੋ, ਤੇ ਪੂਰੇ 50,000 ਦੀ ਜਿਹੜੀ ਇਹ ਵੈੜ ਮਿਲ ਜੂਗੀ। ਬਾਕੀ ਵੈੜ ਚੰਗੀ ਆ, ਲਾਗਿਓਂ ਥਣ ਥੁਣ ਇੱਕ ਵਾਰ ਤੁਹਾਨੂੰ ਨੇੜ ਤੋਂ ਚੈੱਕ ਕਰਾ ਦਿੰਨੇ ਆ। ਲਓ ਜੀ, ਤੇ ਟਾਈਮ ਸਿਰ ਮੇਲਾ ਲੁੱਟ ਲਿਓ ਤੇ ਪੂਰੇ 50 ਦੀ ਮਿਲ ਜੂ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।